ਸੋ ਗੁਰਮੁਖ ਪਿਆਰਿਓ, ਬਣ ਚੁੱਕਿਆ ਗਜਰੇਲਾ ਤਿੰਨ ਘੰਟਿਆਂ ਦੇ ਵਿੱਚ। ਗੁਰਮੁਖ ਪਿਆਰਿਓ, ਦੁੱਧ ਦੇ ਵਿੱਚ ਗਾਜਰਾਂ ਪਾ ਕੇ ਤੇ ਜਿਉਂ ਲੱਗਿਆ ਸੀ ਖੁਰਚਣੇ ਨਾਲ ਉਹਨੂੰ ਮਾਰਨ ਤੇ ਰੇਲਾ ਬਣਾਤਾ ਗਾਜਰਾਂ ਦਾ ਤੇ ਬਣ ਗਿਆ ਗਜਰੇਲਾ। ਆਹ ਦੇਖੋ ਗਜਰੇਲਾ ਜਮਾਂ ਸੁੱਕ ਗਿਆ ਦੁੱਧ, ਗਜਰੇਲਾ ਬਣ ਗਿਆ। ਹੁਣ ਇਹਨੂੰ ਥੱਲੇ ਲਾਉਣ ਲੱਗੇ ਆ। ਉਹ ਬੱਲੇ ਵਾਹਿਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਿਓ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ। ਦੇਖੋ ਜੀ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਤੇ ਆਹ ਦੇਖੋ ਹੁਣ ਛਕਣ ਲੱਗੇ ਆ, ਬਹੁਤ ਸਵਾਦ ਬਣਿਆ, ਖੁਸ਼ਬੂ ਬਹੁਤ ਸਵਾਦ ਹੈ,
ਸਵਾਦ।
ਆਹਾ ਹਾ, ਬਹੁਤ ਸਵਾਦ ਹੈ, ਆਨੰਦ ਆ ਗਿਆ।
ਬਹੁਤ ਸਵਾਦ ਹੈ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਘਰੇ ਹੀ ਹਾਂ ਕਿਉਂਕਿ ਦੋ ਦਿਨ ਪ੍ਰੋਗਰਾਮ ਹੈ ਨਹੀਂ ਸੀ। ਸੋ ਗੁਰਮੁਖ ਪਿਆਰਿਓ, ਅੱਜ ਅਸੀਂ ਵਿਹਲੇ ਹਾਂ ਤੇ ਅੱਜ ਮੰਮੀ, ਸੀਮਾ, ਅਸੀਂ ਅੱਜ ਪਹਿਲਾਂ ਤਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ ਤੇ ਫਿਰ ਉਦੋਂ ਬਾਅਦ ਬਣਨਾ ਗਜਰੇਲਾ। ਕੁੱਕਰ ਦੀ ਸੀਟੀ ਸ਼ੁਰੂ ਹੋ ਗਈ, ਉਸ ਤੋਂ ਬਾਅਦ ਗੱਲ ਕਰਦੇ ਹਾਂ। ਸੋ ਗੁਰਮੁਖ ਪਿਆਰਿਓ, ਕੁੱਕਰ ਦੀ ਸੀਟੀ ਬੰਦ ਹੋ ਗਈ ਹੈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਅੱਜ ਬਣਨਾ ਇੱਕ ਗਜਰੇਲਾ, ਇੱਕ ਆਲੂਆਂ ਦੇ ਪਰੌਂਠੇ। ਪਹਿਲਾਂ ਆਲੂਆਂ ਦੇ ਪਰੌਂਠੇ, ਆਲੂ ਉਬਲ ਰਹੇ ਸੀਗੇ ਤਾਂ ਕੁੱਕਰ ਦੀ ਸੀਟੀ ਆਈ ਸੀ, ਤੇ ਬਾਅਦ ਚ ਬਣਨਾ ਗਜਰੇਲਾ। ਉਸ ਤੋਂ ਬਾਅਦ ਆਪਾਂ ਕੋਈ ਹਫਤਾ ਮਿੱਠਾ ਚੀਜ਼ ਮਿੱਠੀ ਚੀਜ਼ ਨਹੀਂ ਬਣਾਉਣੀ ਘਰ 'ਚ, ਕਿਉਂਕਿ ਸ਼ਹੀਦੀ ਹਫਤਾ ਸ਼ੁਰੂ ਹੋ ਜਾਣਾ। ਸੋ ਅੱਜ ਪਰੂ ਦਾ ਬਰਥਡੇ ਵੀ ਹੈ, ਸਾਲਾ ਸਾਹਿਬ ਦੀ ਬੇਟੀ ਦਾ, ਪਰੂ ਦਾ। ਪਰੂ ਨੂੰ ਬਹੁਤ ਬਹੁਤ ਮੁਬਾਰਕਾਂ, ਹੈਪੀ ਬਰਥਡੇ ਪਰੂ ਤੈਨੂੰ। ਸੋ ਸਾਰੇ ਵਿਸ਼ ਕਰਿਓ ਜ਼ਰੂਰ ਪਰੂ ਦੇ ਬਰਥਡੇ ਤੇ ਪਰੂ ਨੂੰ। ਸੋ ਹੁਣ ਅੱਜ ਦਾ ਵਲੋਗ ਸ਼ੁਰੂ ਕਰਦੇ ਹਾਂ। ਮੰਮੀ ਰਗੜ ਰਹੀ ਹੈ ਪਿਆਜ਼, ਮੰਮੀ ਨੇ ਪਿਆਜ਼ ਕੱਟ ਲਏ ਆ, ਆਲੂਆਂ ਦੇ ਪਰੌਂਠੇ ਬਣਾਉਣੇ ਆ। ਫਿਰ ਸਾਂਬਰ ਤੇ ਸਰਬੱਤ ਵੀ ਆ ਜਾਣਗੇ ਉਦੋਂ ਨੂੰ। ਤੇ ਸਾਰਾ ਵਲੋਗ ਅੱਜ ਤੱਕ ਤੁਹਾਨੂੰ ਦਿਖਾਉਂਦੇ ਆ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਘੁੰਮ ਫਿਰ ਆਏ ਹੁਣ, ਸੀਮਾ ਆਲੂ ਉਬਾਲ ਰਹੀ ਹੈ। ਹੁਣ ਸੀਮਾ ਨੇ ਆਲੂ ਉਬਾਲ ਲਏ ਆ, ਉਬਲ ਗਏ ਆਲੂ, ਉਬਲ ਗਏ ਆ, ਦੇਖੋ
ਪਾਟ ਗਏ ਆਲੂ ਥੋੜੇ ਥੋੜੇ।
ਗਰਮ ਬਹੁਤ ਹੈ ਨਾ। ਆਲੂ ਉਬਲ ਗਏ ਆ ਤੇ ਹੁਣ ਸ਼ੁਰੂ ਹੋਊਗਾ ਕੰਮ ਆਲੂਆਂ ਦੇ ਪਰੌਂਠਿਆਂ ਦਾ। ਅੱਜ ਦਹੀਂ ਕਾਫੀ ਸੀ, ਇਸ ਕਰਕੇ ਅਸੀਂ ਸੋਚਿਆ ਵੀ ਆਲੂਆਂ ਦੇ ਪਰੌਂਠੇ ਬਣਾ ਕੇ ਤੇ ਦਹੀਂ ਨਾਲ ਛਕਾਂਗੇ। ਧਨੀਆ ਆ ਗਿਆ, ਕਾਹਦੇ ਵਾਸਤੇ ਮੈਂ ਪਰੌਂਠੇ 'ਚ ਪਾਉਣਾ, ਪਰੌਂਠੇ 'ਚ ਪਾਉਣ ਨੂੰ ਧਨੀਆ ਆ ਗਿਆ। ਪਰੂ ਹੈਪੀ ਬਰਥਡੇ, ਪਰੂ ਦਾ ਅੱਜ ਹੈਪੀ ਬਰਥਡੇ ਆ, ਪਰੂ ਨੂੰ ਵਿਸ਼ ਕਰੋ ਸਾਰੇ ਜਣੇ। Paru happy birthday to you. ਲਓ ਜੀ, ਆਲੂਆਂ ਦਾ ਬਣ ਗਿਆ ਕੀ ਮਿਕਸ, ਕੀ ਕਵਾਂਗੇ ਇਹਨੂੰ ਆਪਾਂ?
ਮਸਾਲਾ ਹੀ ਹੁੰਦਾ ਜੀ
ਆਲੂਆਂ ਦਾ ਮਸਾਲਾ। ਇਧਰ ਧਨੀਆ, ਗੰਢੇ, ਪਿਆਜ਼, ਨੂਣ, ਮਿਰਚ ਉਹ ਵਿੱਚ ਪਾਤੇ ਇਹਦੇ।
ਪਰੌਂਠਿਆਂ ਵਾਲਾ,
ਉਧਰ ਤਵਾ ਚੜਾਤਾ ਲੋ, ਮੰਮੀ ਤਿਆਰ ਆ ਪਕਾਉਣ ਨੂੰ, ਸੀਮਾ ਤਿਆਰ ਹੈ, ਦੋ ਸਿਪਾਹੀ ਫੌਜੀ ਸਾਡੇ ਤਿਆਰ ਹੈ ਤੇ ਇੱਧਰ ਖਾਣ ਵਾਲੇ ਸਿਪਾਹੀ ਵੀ ਤਿਆਰ ਹੈ।
ਖਾਣ ਵਾਲੇ।
ਚਲੋ ਗੁੱਸਾ ਨਾ ਕਰ ਜਿਓ, ਮਜ਼ਾਕ ਕਰਦੇ। ਨੂਣ ਮਿਰਚ ਪਾਤਾ, ਚਲੋ ਤਿਆਰ ਆ ਹੁਣ।
ਕਿੰਨਾ ਕੁ ਪਾਵਾਂ ਨੂਣ?
ਇੱਧਰ ਪ੍ਰਸ਼ਾਦਾ।
ਇੱਕ ਹਿਸਾਬ ਦਾ ਹੀ ਪਾ ਲਾ, ਵੇਖ ਕੇ ਫਿਰ ਪਾ ਲਾ।
ਬਹੁਤ ਹੀ ਨਾ
ਨੂਣ ਤੇਜ਼ ਹੀ ਪਾਉਂਦੀ ਹੈ।
ਸਹੀ ਆ, ਨੂਣ ਤਾਂ ਫਿਰ ਤੇਜ਼ ਹੀ ਹੋਊ।
ਨਹੀਂ, ਵੇਖ ਕੇ ਪਾ ਲਾਂਗੇ ਨਾ, ਬਾਹਲਾ ਵੀ ਤੇਜ਼ ਨਹੀਂ।
ਚਲੋ ਪੱਕਦੇ ਆ ਤੇ ਫਿਰ ਛਕਦੇ ਆ। ਤਿਆਰ ਆ ਹੁਣ ਕੰਮ। ਮੈਂ ਵੀ ਮੰਜਾ ਮੁੰਜਾ ਡਾਵਾਂ ਇੱਥੇ। ਪ੍ਰਸ਼ਾਦਾ ਛਕ ਕੇ ਤਿਆਰ ਆ ਇੱਧਰ ਹੁਣ।
ਮਿਸਤਰੀ ਵੇਖ ਆ ਕਿੰਨੇ ਨੇ ਮਿਸਤਰੀ।
ਹੂੰ ਮਿਸਤਰੀ ਆ ਗਏ। ਤੇ ਦੁੱਧ ਫੜਾ ਕੇ ਨਹੀਂ ਆਂਦਾ ਨਾ? ਪਾ ਦੇਣਾ ਇਸ ਦੁੱਧ ਮੈਂ ਫੜਾਇਆ ਵਾਂ। ਉਹ ਉਡੀਕਦੇ ਹੋਣੇ ਵਿਚਾਰੇ ਚਾਹ ਨੂੰ। ਸੋ ਪਹਿਲਾਂ ਮਿਸਤਰੀਆਂ ਨੂੰ ਦੁੱਧ ਫੜਾ ਕੇ ਆਉਣੇ, ਵਿਚਾਰੇ ਚਾਹ ਉਡੀਕਦੇ ਹੋਣੇ। ਅੱਜ ਲੇਟ ਹੋ ਗਏ, ਦੁੱਧ ਨਹੀਂ ਫੜਾ ਕੇ ਆਏ ਗੁਰਦੁਆਰੇ ਮਿਸਤਰੀ ਨੂੰ।
ਤੁਸੀਂ ਨਾ ਉਹ ਦੁੱਧ ਫੜਾ ਕੇ ਫਿਰ ਬੀਬੀ ਦੀ ਰੋਟੀ ਅਸੀਂ ਪਕਾ ਦਿੰਦੇ ਹਾਂ, ਨਜ਼ਰ ਆ ਕੇ ਚਲੀ
ਚੱਲ ਪਾ ਤੇ ਦੁੱਧ ਤਾਂ ਪਾਓ, ਉਡੀਕਦੇ ਹੋਣੇ ਵਿਚਾਰੇ।
ਬੰਨ ਦਿੰਨੀ ਫਿਰ ਫੜਾ ਕੇ।
ਚਾਹ ਫੜਾ ਕੇ ਆਉਣੀ ਉਹਨੂੰ ਚਾਹ। ਸੋ ਹੁਣ ਪਹਿਲਾਂ ਦੁੱਧ ਫੜਾ ਕੇ ਆਉਣੇ ਗੁਰਦੁਆਰੇ 'ਚ। ਭਰ ਦੇ। ਕਿੰਨੇ ਜਣੇ ਆ ਉਹ? ਥੋੜੇ ਜਣੇ ਮੈਨੂੰ ਲੱਗਦਾ। ਲਓ ਜੀ ਗੁਰਮੁਖ ਪਿਆਰਿਓ, ਹੁਣ ਸਾਰਾ ਕੰਮ ਆਪਾਂ ਨਿਬੇੜਤਾ। ਬੀਬੀ ਨੂੰ ਰੋਟੀ ਫੜਾ ਜਾਂਦੀ ਹੈ, ਮਿਸਤਰੀਆਂ ਨੂੰ ਦੁੱਧ ਫੜਾ ਜਾਂਦਾ ਗੁਰਦੁਆਰਾ ਸਾਹਿਬ। ਹੁਣ ਆਪਾਂ ਛਕਣ ਲੱਗੇ ਹਾਂ ਪ੍ਰਸ਼ਾਦਾ, ਆਲੂ ਵਾਲੇ ਪਰੌਂਠੇ ਛਕਦੇ ਆ। ਲਿਆਓ ਜੀ। ਵਾਹਿਗੁਰੂ। ਬਹਿ ਗਏ ਆਪਾਂ ਚੌਂਕੜਾ ਮਾਰ ਕੇ, ਮੰਮੀ ਨਹੀਂ ਪਕਾ ਰਹੀਆਂ। ਹੂੰ ਲਓ ਜੀ ਪ੍ਰਸ਼ਾਦਾ ਤਿਆਰ ਆ, ਜਾਓ ਛਕੋ। ਵਾਹਿਗੁਰੂ ਸੱਚੇ ਪਾਤਸ਼ਾਹ। ਬਹੁਤ ਸਵਾਦ ਹੈ ਜੀ ਆਲੂ ਦੇ ਪਰੌਂਠੇ, ਆਨੰਦ ਹੀ ਆਨੰਦ ਹੈ। ਵਾਹਿਗੁਰੂ ਦੀ ਕਿਰਪਾ ਨਾਲ ਆਨੰਦ ਹੀ ਆਨੰਦ ਹੈ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਮਹਾਰਾਜ। ਆਨੰਦ ਆ ਗਿਆ ਜੀ। ਹੁਣ ਚੱਲਾਂਗੇ ਗੁਰਦੁਆਰਾ ਸਾਹਿਬ, ਉੱਥੇ ਸੇਵਾ ਚੱਲ ਰਹੀ ਹੈ। ਇੱਕ ਖੂਹੀ ਪੱਟ ਰਹੇ ਉੱਥੇ, ਉਹਦੇ ਵਿੱਚ ਅੱਜ ਪੱਥਰ ਲਾਉਣੇ ਆ।
ਗੋਲ ਪੱਥਰ ਲੈਂਦੇ ਹੁੰਦੇ ਉਹ ਨਾ।
ਗੋਲ ਕੜੇ ਜਿਹੇ ਨਹੀਂ ਹੁੰਦੇ ਜਿਹੜੇ, ਉਹ ਕੜੇ ਜਿਹੇ ਰੱਖਣੇ ਵਿੱਚ ਖੂਹੀ ਦੇ। ਤੇ ਦੋ ਦੂਜੇ ਮਿਸਤਰੀ ਵੀ ਲੱਗੇ, ਚਾਰ ਬੰਦੇ ਲੱਗੇ ਅੱਜ। ਚੱਲਦੇ ਆਂ ਜੀ ਗੁਰਦੁਆਰਾ ਸਾਹਿਬ।
ਕੜਾਈ ਮੰਗਾ ਲਓ।
ਹੂੰ ਲਓ ਜੀ ਆਪਾਂ ਪ੍ਰਸ਼ਾਦਾ ਛਕ ਲਿਆ, ਹੁਣ ਆ ਗਈ ਗੋਰੂ ਦੀ ਵਾਰੀ। ਗੋਰੂ ਛਕੂਗਾ, ਵੇਖੋ ਅਖਬਾਰ ਤੇ ਛਕੂਗਾ ਹਨਾ। ਇੱਥੇ ਇੱਥੇ ਥੱਲੇ ਰੱਖਦਾ, ਪਰੇ ਹੋ, ਪਰੇ ਹੋ, ਪਰੇ ਚੱਲ, ਪਰੇ ਚੱਲ, ਪਰੇ ਚੱਲ, ਪਰੇ ਚੱਲ, ਪਰੇ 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 ਪਰੇ, ਇੱਕ ਮਿੰਟ ਪਰੇ ਹੋ ਜਾ, ਪਰੇ ਹੋ, ਉੱਥੇ ਚੱਲ। ਹਾਂ ਹੁਣ ਛਕ ਲਾ, ਆਲੂ ਵਾਲਾ ਪਰੌਂਠਾ ਛਕ ਲਾ। ਉਵੇਂ ਰੱਖਤਾ ਮੈਂ ਤਾਂ ਮੰਮੀ। ਸੋ ਗੁਰਮੁਖ ਪਿਆਰਿਓ, ਹੁਣ ਪ੍ਰਸ਼ਾਦਾ ਪਾਣੀ ਛਕ ਕੇ ਹੋ ਗਏ ਵਿਹਲੇ ਆ ਸੀਮਾ ਤੇ ਮੰਮੀ। ਤੇ ਹੁਣ ਆਹ ਗਾਜਰਾਂ ਦਾ ਕੰਮ ਸ਼ੁਰੂ ਹੋ ਗਿਆ, ਛਿੱਲ ਕੇ ਧੋ ਕੇ। ਤੇ ਉਸ ਤੋਂ ਬਾਅਦ ਦੁੱਧ ਵੀ ਆ ਗਿਆ। ਦੁੱਧ ਆਪਣੇ ਘਰ ਦਾ ਵੀ ਹੈ ਤੇ ਮੈਂ ਹੋਰ ਵੀ ਲਿਆਇਆ ਗੁਲਾਬੇ ਵੱਲੋਂ। ਤੇ ਹੁਣ ਗਜਰੇਲਾ ਬਣਨ ਲੱਗਿਆ।
ਤੇ ਮੈਂ ਥੋੜ੍ਹਾ ਜਿਹਾ ਮੰਡੀ ਜਾ ਕੇ ਆਉਣਾ, ਮੈਨੂੰ ਥੋੜ੍ਹਾ ਜਿਹਾ ਕੰਮ ਆ ਕੋਈ, ਜਿਹੜਾ ਕੱਲ੍ਹ ਆਪਾਂ ਪੱਥਰ ਕਟਵਾਇਆ ਸੀ ਉਹ ਕੱਟਿਆ ਪਿਆ, ਗੁਰਦੁਆਰਾ ਸਾਹਿਬ ਕੰਮ ਰੁਕਿਆ ਪਿਆ, ਉਹਨਾਂ ਨੂੰ ਪੱਥਰ ਲਿਆ ਕੇ ਦੇਣਾ ਤੇ ਮੈਂ ਮੰਡੀ ਜਾ ਕੇ ਆਉਣਾ, ਆਉਂਦਿਆਂ ਨੂੰ ਗਾਜਰਾਂ ਛਿੱਲੀਆਂ ਜਾਣਗੀਆਂ। ਸੋ ਹਾਂਜੀ ਗੁਰਮੁਖ ਪਿਆਰਿਓ, ਤੁਰ ਪਏ ਆ ਮੰਡੀ ਨੂੰ। ਗ੍ਰੇਨਾਈਟ ਪੱਥਰ ਤੇ ਲਾਲ ਪੱਥਰ, ਚਾਰ ਪੱਥਰ ਲੈ ਕੇ ਆਉਣੇ ਆ, ਗੱਡੀ ਦੀ ਡਿੱਗੀ 'ਚ ਰੱਖ ਲਿਆਵਾਂਗੇ। ਕੱਟੇ ਪਏ ਆ, ਕੱਲ੍ਹ ਉਹ ਆਏ ਨਹੀਂ ਸੀ ਤਾਂ ਕਰਕੇ ਕੱਲ੍ਹ ਲਿਆਂਦਾ ਨਹੀਂ ਗਿਆ, ਤੇ ਅੱਜ ਲੈ ਕੇ ਆਵਾਂਗੇ। ਆਹ ਦੇਖੋ ਪਿੰਡ 'ਚ ਬੱਕਰੀਆਂ ਫਿਰਦੀਆਂ, ਆਸੇ ਪਾਸੇ ਬੱਕਰੀਆਂ ਫਿਰਦੀਆਂ, ਢੇਰਾਂ ਤੇ ਬੱਕਰੀਆਂ, ਇੱਧਰ ਵੀ ਬੱਕਰੀਆਂ, ਸਾਡਾ ਪਿੰਡ। ਸੋ ਹੁਣ ਚੱਲਦੇ ਆ ਮੰਡੀ, ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਮੁੜ ਆਉਣਾ ਬਸ ਵਾਪਸ, ਬਾਹਲਾ ਟਾਈਮ ਨਹੀਂ ਲਾਉਣਾ। ਉਸ ਤੋਂ ਬਾਅਦ ਆ ਕੇ ਗਜਰੇਲੇ ਦੀ ਵੀਡੀਓ ਸ਼ੂਟ ਕਰਨੀ ਹੈ। ਲਓ ਜੀ ਗੁਰਮੁਖ ਪਿਆਰਿਓ, ਰੱਖ ਲਿਆ ਪੱਥਰ ਆਪਾਂ ਤੇ ਹੁਣ ਚੱਲ ਪਏ ਆ ਘਰ ਨੂੰ ਵਾਪਸ। ਗੁਰੂ ਘਰ ਦੇ ਵਿੱਚ ਕਾਰ ਸੇਵਾ ਚੱਲ ਰਹੀ, ਇਸ ਕਰਕੇ ਆਪਾਂ ਕਿਹਾ ਵੀ ਸੇਵਾ ਕਰਕੇ ਆਪਾਂ ਪੱਥਰ ਦੀ ਸੇਵਾ ਮਤਲਬ ਗੱਡੀ 'ਚ ਰੱਖ ਕੇ ਲਿਆਉਣ ਦੀ ਕੀਤੀ ਅੱਜ। ਸੋ ਗੁਰਮੁਖ ਪਿਆਰਿਓ, ਪੱਥਰ ਪਿਆ ਗੱਡੀ ਦੇ ਵਿੱਚ ਤੇ ਗੱਡੀ ਹੌਲੀ ਹੌਲੀ ਤੋਰਨੀ ਪੈ ਰਹੀ ਹੈ, ਉਖਲੀ ਤੋਂ ਵੀ ਤੇ ਮੋੜ ਤੋਂ ਵੀ, ਬ੍ਰੇਕ ਵੀ ਪੂਰੀ ਨਹੀਂ ਲਾ ਸਕਦੇ, ਪੱਥਰ ਡਿੱਗ ਸਕਦਾ ਗਾਂਹ ਨੂੰ। ਸੋ ਗੁਰਮੁਖ ਪਿਆਰਿਓ, ਸਰ੍ਹੋਂ ਦੇ ਫੁੱਲ ਦੇਖੋ ਕਿੱਡੇ ਸੋਹਣੇ, ਰੰਗ ਕਿੱਡਾ ਸੋਹਣਾ ਸਰ੍ਹੋਂ ਦੇ ਫੁੱਲਾਂ ਦਾ। ਗੁਰਮੁਖ ਪਿਆਰਿਓ, ਖੂਹੀ ਪੱਟ ਰਹੇ ਗੁਰਦੁਆਰਾ ਸਾਹਿਬ ਤੇ ਪਾਣੀ ਆ ਗਿਆ ਧਰਤੀ ਦਾ। ਆ ਧਰਤੀ ਦਾ ਪਾਣੀ ਹੈ ਨਾ, ਉਹ ਦੇਖੋ, ਆਹ ਦੇਖੋ ਧਰਤੀ ਦਾ ਪਾਣੀ ਹੈ, ਆਹ ਧਰਤੀ ਦਾ ਪਾਣੀ। ਕਿੰਨੇ ਫੁੱਟ ਪੱਟਤੀ ਆ ਬਾਈ ਨੇ ਪੱਟੀ ਹੈ ਗੁਰੂ ਘਰ ਡਿੱਗੀ। ਕਿੰਨੇ ਫੁੱਟ ਪੱਟਤੀ?
ਅਠਾਰਾਂ ਫੁੱਟ ਹੋ ਗਏ।
ਅਠਾਰਾਂ ਫੁੱਟ ਹੋ ਗਏ। ਆਂਬਾ ਦੇਖਣ ਆਇਆ ਇੱਕ ਬਾਈ ਨਾਲ ਨੇ ਪੱਟੀ। ਆ ਰਿਹਾ ਪਾਣੀ। ਲਓ ਜੀ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਦੇ ਅੰਦਰੋਂ ਹੋ ਗਈ ਸਫਾਈ ਸਾਰੀ, ਹਜੇ ਇਹਨੂੰ ਧੋਣਾ ਇੱਕ ਵਾਰੀ ਹੋਰ, ਤੇ ਬਹੁਤ ਸੋਹਣਾ ਹੋ ਗਿਆ, ਗਰੋਡਿੰਗ ਗਰੋਡਿੰਗ ਕਰਕੇ ਆ ਸਾਰਾ। ਦੇਖੋ ਤੁਸੀਂ, ਗੁਰਭੇਜ ਸਿੰਘ ਆ ਗਿਆ ਅੱਜ, ਲਵਪ੍ਰੀਤ ਸਿੰਘ ਇੱਥੇ ਪੱਥਰ ਲਾ ਤਾ। ਠੇਕੇਦਾਰ ਸਾਹਿਬ ਇਹ ਕੀ ਕਰਤਾ ਤੁਸੀਂ?
ਨੁਕਸਾਨ ਕਰਤਾ ਬਾਬਾ ਜੀ।
ਨੁਕਸਾਨ ਹੋ ਗਿਆ ਯਾਰ, ਇਹ ਤਾਂ ਚਾਰ ਉਂਗਲਾਂ ਤੁਸੀਂ ਘੱਟ ਪਾ ਤਾ।
ਇਹ ਬਾਬਾ ਜੀ ਬਚਿਆ ਪੀਸ ਲਾਇਆ ਆਪਾਂ, ਬਚੇ ਪੀਸ ਪਏ ਸੀਗੇ, ਚੱਲ ਮੈਂ ਕਿਹਾ ਲਾ ਦਈਏ।
ਚਲੋ ਕੋਈ ਨਹੀਂ, ਲੈ ਆਇਓ ਗੱਡੀ 'ਚੋਂ ਪੱਥਰ ਕਢਾ ਦਿਓ ਫਿਰ,
ਕਢਾ ਲਾਂਗੇ, ਕਢਾ ਲਾਂਗੇ।
ਗੱਡੀ 'ਚੋਂ ਪੱਥਰ ਕੱਢਦੇ ਹੁਣ। ਗੁਰਦੁਆਰਾ ਸਾਹਿਬ ਬਣ ਗਿਆ ਵਧੀਆ, ਬਹੁਤ ਸੋਹਣਾ ਹਾਲ ਹੋ ਗਿਆ। ਆਵਾਜ਼ ਗੂੰਜ ਰਹੀ ਹੈ ਬਹੁਤ ਜ਼ਿਆਦਾ। ਵਾਹਿਗੁਰੂ ਜੀ ਵਾਹਿਗੁਰੂ ਜੀ, ਕਿੰਨੀ ਗੂੰਜ ਰਹੀ ਹੈ ਆਵਾਜ਼ ਹੈ ਨਾ।
ਬਹੁਤ ਬਹੁਤ।
ਅੱਛਾ ਇੱਧਰ ਅੰਦਰ ਵੀ ਲਾਤੀਆਂ ਕਿ ਟੈਲਾਂ?
ਹੋਰ
ਠੀਕ ਹੈ, ਵਿੱਚ ਵੀ ਲਾ ਤੀਆਂ ਇਹਦੇ।
ਵਿੱਚ ਇਹਦੇ ਗਰਾਊਂਡਿੰਗ ਕਰਕੇ ਚਿੱਟਾ ਚਿੱਟਾ ਕਰ ਦੇਣਾ।
ਲਓ ਜੀ ਗੁਰਮੁਖ ਪਿਆਰਿਓ, ਪੱਥਰ ਲਵਾ ਕੇ ਗੁਰਦੁਆਰਾ ਸਾਹਿਬ ਆ ਗਏ ਆ ਤੇ ਇੱਧਰ ਤਿਆਰੀ ਚੱਲ ਰਹੀ ਹੈ। ਗਾਜਰਾਂ ਦਾ ਰੇਲਾ ਬਣ ਰਿਹਾ, ਗਜਰੇਲਾ, ਗਾਜਰਾਂ ਦਾ ਰੇਲਾ, ਗਜਰੇਲਾ। ਸੋ ਗੁਰਮੁਖ ਪਿਆਰਿਓ, ਗਾਜਰਾਂ ਕੱਦੂਕਸ ਹੋ ਗਈਆਂ, ਕੜਾਹੀ ਆ ਗਈ ਹੈ ਤੇ ਹੁਣ ਮੰਮੀ ਧਰ ਦੂਗੀ ਕੜਾਹੀ ਤੇ ਦੋ ਘੰਟਿਆਂ ਬਾਅਦ ਬਣ ਜੂਗਾ ਗਜਰੇਲਾ। ਲਓ ਜੀ ਗੁਰਮੁਖ ਪਿਆਰਿਓ, ਦੁੱਧ ਪਾਤਾ ਕੜਾਹੀ 'ਚ ਤੇ ਅੱਗ ਸ਼ੁਰੂ ਕਰਨ ਲੱਗਿਆ ਹੁਣ। ਉਹ ਤੋਂ ਬਾਅਦ ਆ ਪਾ ਦੇਣੀ ਆ ਗਾਜਰਾਂ ਵਿੱਚ ਮਿੱਠਾ ਦੁੱਧ ਹੋਰ ਪਾਤਾ, ਫਿਰ ਢਾਈ ਘੰਟਿਆਂ ਬਾਅਦ, ਦੋ ਘੰਟਿਆਂ ਬਾਅਦ ਬਣ ਜਾਣਾ ਗਜਰੇਲਾ। ਦੇਖੋ ਦੁੱਧ ਪਾਤਾ,
ਆ ਜੱਗ ਭਰ ਕੇ ਪਤਾ। ਚੱਲ ਬਹੁਤ ਹੈ।
ਵਾਧੂ ਦੁੱਧ ਇਹਨਾਂ। ਸੋ ਗੁਰਮੁਖ ਪਿਆਰਿਓ, ਕੰਮ ਤਾਂ ਉਹੀ ਹੋ ਗਿਆ ਜਿਹੜੇ ਤੋਂ ਡਰ ਸੀ। ਗੁਰਮੁਖ ਪਿਆਰਿਓ, ਮੈਂ ਗੁਰਦੁਆਰਾ ਸਾਹਿਬ ਗਿਆ ਸੀ ਚਾਹ ਦਾ ਪੁੱਛਣ ਤੇ ਇੱਧਰ ਪਾਤੀਆਂ ਗਾਜਰਾਂ ਮੰਮੀ ਉਹਨਾਂ ਨੇ ਗਜਰੇਲੇ 'ਚ। ਮੰਮੀ ਦੱਸਿਆ ਨਹੀਂ।
ਹੁਣ ਘੜੀ ਕਿਹੜੀ ਦੱਸੀ?
ਚਲੋ ਆ ਬਣ ਗਈਆਂ ਗਾਜਰਾਂ ਪਾ ਕੇ, ਹੁਣ ਹੁਣ ਬਣ ਜਾਣਾ ਬਸ, ਕੜੀ ਜਾਊਗਾ ਕੜੀ ਜਾਊਗਾ, ਫਿਰ ਗਜਰੇਲਾ ਬਣ ਜਾਣਾ। ਇੱਧਰ ਸਰਬੱਤਾ ਵੀ ਆ ਗਿਆ ਆਪਣਾ। ਆ ਗਿਆ ਤੂੰ? ਸਮਰ ਵੀ ਆ ਗਿਆ, ਬੁਲਾ ਕੇ ਲੈ ਸਮਰ ਨੂੰ। ਇੱਧਰ ਬਣ ਰਿਹਾ ਗਜਰੇਲਾ ਹੁਣ। ਚਲੋ ਕੋਈ ਨਹੀਂ, ਟਾਈਮ ਜੇ ਤੇ ਪਹੁੰਚ ਗਏ, ਫਿਰ ਵੀ ਬਿਜੀ ਹੋ ਗਏ ਥੋੜ੍ਹਾ ਜਿਹਾ। ਸੋ ਗੁਰਮੁਖ ਪਿਆਰਿਓ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਆਹਾ ਹਾ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਬਸ ਕੰਮ ਲੱਗ ਗਈ ਆ ਹੁਣ। ਆ ਇੱਧਰ ਦੋ ਸ਼ਿਕਾਰੀ ਬੈਠੇ ਖਾਣ ਨੂੰ ਖੜੇ ਆ।
ਮੋਟੂ ਪਤਲੂ ਚ ਹੁੰਦਾ ਨਾ, ਮੋਟੂ ਪਤਲੂ ਚ ਹੁੰਦਾ ਨਾ ਖੁਸ਼ਬੂ।
ਸਮਰ ਕਹੀ ਜਾਂਦਾ, ਸਮਰ ਕਹੀ ਜਾਂਦਾ ਵੀ ਦਵਾ ਦਵ ਕਰੋ ਛੇਤੀ, ਭੁੱਖ ਲੱਗੀ ਹੈ ਨਾ।
ਹੋਰ
ਸਰਬਤ ਤੈਨੂੰ ਵੀ ਨਹੀਂ ਲੱਗੀ? ਸਰਬਤ
ਸਰ ਸਰਬਤ ਨੇ ਆਲੂ ਵਾਲੇ ਪਰੌਂਠੇ ਖਾ ਲਿਆ ਨਾ ਖਾਈਏ।
ਤਾਂ ਹੀ ਰੱਜ ਗਿਆ ਬਤਾ। ਸੋ ਗੁਰਮੁਖ ਪਿਆਰਿਓ, ਹੁਣ ਬਸ ਥੋੜਾ ਟਾਈਮ ਲੱਗਣਾ, ਅੱਧਾ ਘੰਟਾ। ਚਾਹ ਪਾਣੀ ਛਕ ਲਿਆ ਸੀ ਇੱਥੇ ਬਹਿ ਕੇ ਤੇ ਹੁਣ ਥੋੜਾ ਟਾਈਮ ਹੀ ਲੱਗਣਾ ਬਸ, ਦਸ ਪੰਦਰਾਂ ਮਿੰਟ, ਅੱਧਾ ਘੰਟਾ। ਕਿੰਨਾ ਕੁ ਟਾਈਮ ਲੱਗੂਗਾ?
ਲੱਗ ਹੀ ਜਾਊਗਾ ਅੱਧਾ ਪੌਣਾ ਘੰਟਾ।
ਅੱਧਾ ਪੌਣਾ ਘੰਟਾ ਲੱਗ ਜੂਗਾ ਹਜੇ ਹੋਰ।
ਹਾਏ, ਵਾਹਵਾ ਪਿਆ ਵਿੱਚ ਦੁੱਧ।
ਇਹ ਖੋਆ ਬਣ ਰਿਹਾ ਹੈ ਨਾ।
ਹੂੰ।
ਸੋ ਗੁਰਮੁਖ ਪਿਆਰਿਓ, ਹੁਣ ਬਸ ਥੋੜਾ ਟਾਈਮ ਹੀ ਲੱਗਣਾ, ਅੱਗੇ ਨੂੰ ਬਹੁਤ ਖੋਆ ਬਣ ਗਿਆ। ਕਿੰਨਾ ਟਾਈਮ ਹੋ ਗਿਆ ਮੈਂ? ਹੋਰ ਕਿੰਨਾ ਟਾਈਮ ਲੱਗੂਗਾ?
ਹੁਣ ਤਾਂ ਬਣਦਾ ਜਾਂਦਾ,
ਬਣ ਗਿਆ?
ਅੱਧੇ ਘੰਟੇ 'ਚ ਬਣ ਜੂਗਾ। ਅੱਗ ਤੇਜ਼ ਕਰਤੀ ਹੁਣ ਹੋਰ।
ਲਓ ਜੀ, ਅੱਧਾ ਘੰਟਾ ਹੋਰ ਲੱਗਣਾ, ਅੱਧਾ ਘੰਟਾ ਹੋਰ।
ਸੋ ਗੁਰਮੁਖ ਪਿਆਰਿਓ, ਬਣ ਚੁੱਕਿਆ ਗਜਰੇਲਾ ਤਿੰਨ ਘੰਟਿਆਂ ਦੇ ਵਿੱਚ। ਗੁਰਮੁਖ ਪਿਆਰਿਓ, ਦੁੱਧ ਦੇ ਵਿੱਚ ਗਾਜਰਾਂ ਪਾ ਕੇ ਤੇ ਜਿਉਂ ਲੱਗਿਆ ਸੀ ਖੁਰਚਣੇ ਨਾਲ ਉਹਨੂੰ ਮਾਰਨ ਤੇ ਰੇਲਾ ਬਣਾਤਾ ਗਾਜਰਾਂ ਦਾ ਤੇ ਬਣ ਗਿਆ ਗਜਰੇਲਾ।
ਸੁਕਾ ਤਾਂ ਜਮ ਜਮਾਂ ਹੀ ਸੁੱਕ ਗਿਆ।
ਆਹ ਦੇਖੋ ਗਜਰੇਲਾ ਜਮਾਂ ਸੁੱਕ ਗਿਆ ਦੁੱਧ, ਗਜਰੇਲਾ ਬਣ ਗਿਆ।
ਲੈ
ਹੁਣ ਇਹਨੂੰ ਥੱਲੇ ਲਾਉਣ ਲੱਗੇ ਆ। ਉਹ ਬੱਲੇ ਵਾਹਿਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਿਓ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ।
ਪਰੇ ਕਰ
ਦੇਖੋ ਜੀ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਇੱਧਰ ਬਾਟੀਆਂ ਤਿਆਰ, ਕੌਲੀਆਂ ਤਿਆਰ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਤੁਹਾਨੂੰ ਨਹੀਂ ਆ ਰਹੀ ਕੈਮਰੇ ਦੇ ਵਿੱਚ ਦੀ, ਮੈਂ ਕਹਿੰਦਾ ਤੁਹਾਨੂੰ ਆਵੇ ਕੈਮਰੇ ਦੇ ਵਿੱਚ ਦੀ ਖੁਸ਼ਬੂ ਤੇ ਪਤਾ ਲੱਗਿਆ ਆਵੇ ਕਿੰਨਾ ਸਵਾਦ ਬਣਿਆ,
ਪਰੇ ਕਰ।
ਸਰ,
ਬਹੁਤ ਸਵਾਦਿਸ਼ਟ। ਆਹਾ ਹਾ ਖੁਸ਼ਬੂ,
ਯੂਟਿਊਬਰ ਨੂੰ ਪਤਾ ਚੱਲਿਆ ਹੋਊਗਾ ਕਿ ਇੱਧਰੋਂ ਧੂੰਆਂ ਨਿਕਲਦਾ ਤਾਂ ਖੁਸ਼ਬੂ ਆਊਗੀ।
ਹਾਂ ਆਊਗੀ।
ਜਾ ਸਮਰ ਬਾਟੀ,
ਗੁਰੂ ਰਾਮਦਾਸ ਮਹਾਰਾਜ ਦਾ ਕੱਢੋ ਗੁਰਦੁਆਰੇ ਦਾ ਪਹਿਲਾਂ,
ਆ ਜਾ,
ਪਾਪਾ ਬਾਟੀ ਲੈ ਕੇ।
ਗੁਰਦੁਆਰਾ ਸਾਹਿਬ ਦਾ ਕੱਢੋ।
ਮਾਰੀ ਆ ਗਈ। ਮੈਂ ਪਾਪਾ ਵਾਸਤੇ ਲਿਆਇਆ ਸੀ।
ਤੇ ਹੁਣ ਟਾਈਮ ਵੀ ਹੋ ਗਿਆ ਗੁਰਦੁਆਰਾ ਸਾਹਿਬ ਦਾ, ਤਿਆਰ ਹੁੰਨੇ ਆ ਫਿਰ ਜਾਣਾ ਗੁਰਦੁਆਰਾ ਸਾਹਿਬ। ਉੱਥੋਂ ਹੀ ਆਇਆ ਵੈਸੇ ਮੈਂ, ਕੰਮ ਚੱਲ ਰਿਹਾ, ਵਾਸ਼ ਬੇਸਿਨ ਬਣ ਰਹੇ ਆ ਉੱਥੇ ਅੱਗੇ ਫਰੰਟ ਤੇ, ਬਹੁਤ ਸੋਹਣਾ ਬਣ ਰਿਹਾ ਗੁਰੂ ਘਰ। ਤੁਹਾਨੂੰ ਇੱਕ ਵੀਡੀਓ ਬਣਾਵਾਂਗੇ ਸਪੈਸ਼ਲ ਗੁਰਦੁਆਰਾ ਸਾਹਿਬ ਦੀ, ਸਾਰਾ ਰਿਵਿਊ ਦੇਵਾਂਗੇ ਉਸ ਗੁਰਦੁਆਰਾ ਸਾਹਿਬ ਦਾ।
ਨਹੀਂ ਤੇ ਉਹ ਜਿਹੜਾ ਪੌੜੀਆਂ ਤੇ ਬਣਾਈਆਂ ਬੁਰਜੀਆਂ ਜਿਹੀਆਂ, ਉਹ ਕਾਹਦੇ ਵਾਸਤੇ ਬਣਾਈਆਂ?
ਵਾਸ਼ ਬੇਸਿਨ ਬਣਾਇਆ ਹੱਥ ਧੋਣ ਵਾਸਤੇ।
ਪਾਪਾ ਜੀ, ਪਾਪਾ ਜੀ, ਸਮਰ ਕਹਿੰਦਾ ਕਿ ਨਾ ਅਹ, ਪਾਪਾ ਨਾ ਕ੍ਰਿਕਟ ਖੇਲਣ ਗਏ ਹੋਣਗੇ।
ਹੂੰ ਨਹੀਂ, ਮੈਂ ਗੁਰਦੁਆਰੇ ਗਿਆ ਸੀ,
ਮੰਮੀ ਤਾਂ ਕਹਿੰਦੇ ਐ ਨੂੰ ਗਏ।
ਨਵ ਤੇ ਗੁਨਾ ਕਿਹਨੇ ਕਿੱਥੇ ਗਿਆ?
ਉਹ ਤਾਂ ਅਸੀਂ ਇੱਧਰ ਗਏ ਸੀ ਖੇਤ ਗੇੜਾ ਮਾਰਨ। ਸੋ ਹੁਣ ਛਕਣ ਲੱਗਿਆ ਜੀ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਦਾ ਕੱਢਤਾ, ਸ਼ਾਮ ਨੂੰ ਜਾਵਾਂਗੇ ਗੁਰਦੁਆਰਾ ਸਾਹਿਬ ਲੈ ਕੇ ਸੰਗਤ ਨੂੰ ਵਰਤਾ ਦਾਂਗੇ।
ਤੇ ਬਾਬਾ ਹੈਗਾ ਨਾ, ਬਾਬਾ ਖਾ ਹੀ ਲਊਗਾ ਬਸ।
ਤੇ ਆਹ ਦੇਖੋ ਹੁਣ ਛਕਣ ਲੱਗੇ ਆ, ਬਹੁਤ ਸਵਾਦ ਬਣਿਆ। ਆਹਾ ਹਾ, ਬਹੁਤ ਸਵਾਦ ਹੈ, ਆਨੰਦ ਆ ਗਿਆ,
ਬਹੁਤ ਸਵਾਦ ਹੈ। ਸਮਰ ਦੀ ਬਾਟੀ ਕਿਹੜੀ ਹੈ? ਜਿਹੜੀ ਮਰਜ਼ੀ ਦੇ ਦੋ।
ਬਹੁਤ ਸਵਾਦ ਬਣਿਆ ਮੈਂ,
ਸਵਾਦ ਤਾਂ ਬਣੂਗਾ ਹੀ।
ਆਨੰਦ ਆ ਗਿਆ। ਗੁਰਮੁਖ ਪਿਆਰਿਓ, ਗਜਰੇਲਾ ਬਹੁਤ ਸਵਾਦ ਬਣਿਆ, ਆਨੰਦ ਆ ਗਿਆ। ਮੰਮੀ ਦੀ ਕਿਰਪਾ ਨਾਲ ਬਣਿਆ, ਬਹੁਤ ਟਾਈਮ ਲੱਗਿਆ ਮੰਮੀ ਨੂੰ। ਦੋ ਵਜੇ ਲੱਗੀ ਸੀ ਮੰਮੀ, ਦੋ ਵਜੇ ਦੀ ਲੱਗੀ ਮੰਮੀ ਤੇ ਹੁਣ ਵੱਜ ਗਏ ਪੰਜ, ਸਵਾ ਪੰਜ ਹੋ ਗਏ ਆ।
ਹਾਂ,
ਦੋ ਤੋਂ ਚਾਰ, ਚਾਰ ਤੋਂ ਪੰਜ, ਸਾਢੇ ਤਿੰਨ ਘੰਟਿਆਂ ਦੇ ਕਰੀਬ ਹੋ ਚੱਲਿਆ। ਉਹ ਤੋਂ ਪਹਿਲਾਂ ਗਾਜਰਾਂ ਗੁਜਰਾਂ ਛਿੱਲੀਆਂ ਵੀ, ਉਹ ਵੀ ਟਾਈਮ ਲੱਗਿਆ।
ਸਾਢੇ ਬਾਰਾਂ ਵੀ ਲੱਗੀਆਂ ਸੀ ਦੋਨੇ। ਹਾਂ, ਉਹ ਕੜਾਹੀ ਧਰੀ ਹੈ, ਕੜਾਹੀ ਦੋ ਕੜਾਹੀ।
ਸਾਢੇ ਬਾਰਾਂ, ਸਾਢੇ ਪੰਜ ਹੋ ਗਏ, ਪੰਜ ਘੰਟੇ ਹੋ ਗਏ ਆ। ਮਿਹਨਤ ਬਹੁਤ ਲੱਗਦੀ ਹੈ ਤੇ ਲਾਈਕ ਕਰਨ ਲੱਗੇ ਤੁਸੀਂ ਸੋਚਿਆ ਨਾ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਚੈਨਲ ਤੇ ਨਵੇਂ ਹੋ ਤਾਂ। ਸੋ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ, ਤਿਆਰ ਹੁੰਨੇ ਆ। ਬੱਚਿਆਂ ਨੇ ਗਜਰੇਲਾ ਖਾ ਲਿਆ।
ਪਾਪਾ ਜੀ, ਮੈਨੂੰ ਤਾਂ ਲੱਗਿਆ ਤੁਸੀਂ ਬਲੌਗ ਸਮਾਪਤ ਕਰੀ ਜਾਂਦੇ ਹੋ।
ਹਾਂਜੀ, ਨਹੀਂ ਸਮਾਪਤ ਸ਼ਾਮ ਨੂੰ ਕਰਾਂਗੇ।
ਆਦਿ ਸੱਚ, ਜੁਗਾਦਿ ਸੱਚ, ਹੈਪੀ ਸੱਚ, ਨਾਨਕ ਹੋਸੀ ਭੀ ਸੱਚ।
ਗੁਰਮੁਖ ਪਿਆਰਿਓ, ਅੱਜ ਚੁੱਲ੍ਹੇ ਤੇ ਬਣ ਰਿਹਾ ਸਾਰਾ ਕੁਝ ਤੇ ਅੱਜ ਮੇਰੀ ਫੇਵਰੇਟ ਸਬਜ਼ੀ ਆਈ ਹੈ।
ਦੇਖ ਗਿਆ।
ਪਾਠ ਕਰ ਆਏ ਆ ਗੁਰਦੁਆਰਾ ਸਾਹਿਬ, ਹੁਣ ਅੱਗ ਸੇਕ ਰਹੇ ਆ ਤੇ ਅੱਜ ਮੇਰੀ ਫੇਵਰੇਟ ਸਬਜ਼ੀ ਬਣੀ ਹੈ, ਮਸ਼ਰੂਮ ਦੀ ਸਬਜ਼ੀ ਅੱਜ ਬਣਨੀ ਹੈ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਅੱਠ ਵੱਜ ਗਏ ਆ ਤੇ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਆ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਬਰਥਡੇ ਪਰੂ ਤੈਨੂੰ, ਪਰੂ ਦੇ ਵੱਡਾ ਪਰੂ ਪਰੂ ਦੇ ਪਰੂ ਦਾ ਬਰਥਡੇ ਅੱਜ।